ਯੂਰੋਪੀਅਨ ਯੂਨੀਅਨ ਨੇ ਭਾਰਤੀ ਲੋਕਾਂ ਦੇ ਲਈ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ 5 ਸਾਲ ਦੇ ਲਈ ਮਲਟੀਪਲ ਐਂਟਰੀ ਵੀਜ਼ਾ ਦੇਣ ਦਾ ਐਲਾਨ ਕਰ ਦਿੱਤਾ ਹੈ। ਯਾਨੀ ਕਿ ਪਹਿਲਾਂ ਭਾਰਤੀ ਲੋਕ ਜਿਹੜੇ ਨੇ ਉਹ ਘੁੰਮਣ ਫਿਰਨ ਦਾ ਇੱਕ ਤਾਂ ਸ਼ੌਕੀਨ ਨੇ ਤੇ ਦੂਜਾ ਉਹਨਾਂ ਨੂੰ ਘੁੰਮਣ ਦੇ ਲਈ ਯੂਰਪ ਕੰਟਰੀਆਂ ਦੇ ਵਿੱਚ ਜਾਣਾ ਪੈਂਦਾ ਸੀਗਾ, ਤੇ ਉਸੇ ਦੌਰਾਨ ਯੂਰਪ ਕੰਟਰੀਆਂ ਦੇ ਵਿੱਚ 29 ਅਜਿਹੇ ਦੇਸ਼ ਆਉਂਦੇ ਨੇ ਜਿੱਥੇ ਕਿ ਘੁੰਮਣ ਫਿਰਨ ਦਾ ਭਾਰਤੀ ਸ਼ੌਂਕ ਰੱਖਦੇ ਨੇ। ਤਾਂ ਹੁਣ ਤੁਹਾਨੂੰ ਸਿਰਫ ਇੱਕ ਕੰਟਰੀ ਦੇ ਵਿੱਚ ਹੀ ਵੀਜ਼ਾ ਲੈਣ ਦੀ ਲੋੜ ਪਵੇਗੀ, ਜਿਸ ਤੋਂ ਬਾਅਦ ਫਿਰ ਪਹਿਲਾਂ ਤੁਹਾਨੂੰ 2 ਸਾਲ ਦਾ ਵੀਜ਼ਾ ਮਿਲੇਗਾ, ਫਿਰ ਉਸੇ ਵੀਜ਼ੇ ਨੂੰ 5 ਸਾਲ ਦੀ ਹੋਰ ਵਧਾ ਦਿੱਤਾ ਜਾਵੇਗਾ, ਯਾਨੀ ਕਿ ਮਿਆਦ ਵੱਧ ਜਾਵੇਗੀ, ਜਿਸ ਤੋਂ ਬਾਅਦ ਫਿਰ ਤੁਸੀਂ ਕਿਸੇ ਵੀ 29 ਦੇਸ਼ਾਂ ਦੇ ਵਿੱਚੋਂ ਜਾ ਸਕਦੇ ਹੋ ਵਿਦਆਊਟ ਵੀਜ਼ਾ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਭਾਰਤੀਆਂ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਜ਼ਿਆਦਾਤਰ ਇਟਲੀ ਹੋ ਗਿਆ, ਜਰਮਨੀ ਹੋ ਗਿਆ, ਹਾਲੈਂਡ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ, ਥਾਈਲੈਂਡ ਹੋ ਗਿਆ, ਅਜਿਹੇ ਦੇਸ਼ਾਂ ਦੇ ਵਿੱਚ ਜਾਣ ਦਾ ਸ਼ੌਂਕ ਰੱਖਦੇ ਨੇ। ਇਸ ਦੇ ਨਾਲ ਹੀ ਹੁਣ ਯੂਰੋਪੀਅਨ ਯੂਨੀਅਨ ਨੇ ਇਹ ਐਲਾਨ ਭਾਰਤੀਆਂ ਦੇ ਲਈ ਵੱਡਾ ਕੀਤਾ ਹੈ ਕਿ ਹੁਣ ਜਿਹੜੇ ਭਾਰਤੀ ਨੇ ਉਹਨਾਂ ਨੂੰ ਮਲਟੀਪਲ ਐਂਟਰੀ ਵੀਜ਼ਾ ਦਿੱਤਾ ਜਾਵੇਗਾ। ਪਹਿਲਾਂ ਵੀਜ਼ੇ ਦੀ ਮਿਆਦ ਜਿਹੜੀ ਹੈ 2 ਸਾਲ ਹੋਵੇਗੀ। ਜਦੋਂ ਤੁਸੀਂ 2 ਸਾਲ ਦੇ ਅੰਦਰ ਅੰਦਰ ਪੂਰੇ ਟਾਈਮ ਤੇ ਹੀ ਜਾਂ ਟਾਈਮ ਤੋਂ ਪਹਿਲਾਂ ਹੀ ਵਾਪਸ ਆ ਜਾਂਦੇ ਹੋ ਤਾਂ ਫਿਰ ਤੁਹਾਡੇ ਵੀਜ਼ੇ ਦੀ ਮਿਆਦ ਜਿਹੜੀ ਹੈ 5 ਸਾਲ ਹੋਰ ਵਧਾ ਦਿੱਤੀ ਜਾਵੇਗੀ, ਯਾਨੀ ਕਿ ਤੁਹਾਨੂੰ ਜਿਹੜਾ ਵੀਜ਼ਾ ਬਾਰ-ਬਾਰ ਲੈਣ ਦੀ ਲੋੜ ਨਹੀਂ ਪਵੇਗੀ। ਤੁਹਾਨੂੰ ਸਿਰਫ ਇੱਕ ਵਾਰ ਵੀਜ਼ੇ ਦੇ ਦੌਰਾਨ ਹੀ ਜੇਕਰ ਤੁਸੀਂ ਟਾਈਮ ਤੇ ਵਾਪਸ ਆ ਜਾਂਦੇ ਹੋ ਤਾਂ ਤੁਹਾਨੂੰ ਪਹਿਲਾਂ 2 ਸਾਲ ਦਾ ਵੀਜ਼ਾ ਮਿਲੇਗਾ। ਉਸ ਤੋਂ ਬਾਅਦ ਜੇਕਰ ਤੁਸੀਂ ਟਾਈਮ ਤੇ ਵਾਪਸ ਆ ਜਾਂਦੇ ਹੋ ਤਾਂ ਫਿਰ ਤੁਹਾਡਾ ਉਹੀ ਵੀਜ਼ਾ ਜਿਹੜਾ 5 ਸਾਲ ਅੱਗੇ ਵਧਾ ਦਿੱਤਾ ਜਾਵੇਗਾ। ਤਾਂ ਯੂਰਪ ਕੰਟਰੀਆਂ ਦੇ ਵਿੱਚ 29 ਦੇਸ਼ ਅਜਿਹੇ ਆਉਂਦੇ ਨੇ ਜਿਸ ਦੇ ਵਿੱਚ ਭਾਰਤੀ ਅਕਸਰ ਘੁੰਮਣਾ ਫਿਰਨਾ ਪਸੰਦ ਕਰਦੇ ਨੇ, ਗਰਮੀ ਦੀਆਂ ਛੁੱਟੀਆਂ ਨੂੰ ਕੱਟਣਾ ਪਸੰਦ ਕਰਦੇ ਨੇ। ਤਾਂ ਹੁਣ ਗਰਮੀ ਦੀਆਂ ਛੁੱਟੀਆਂ ਵੀ ਆਉਣ ਵਾਲੀਆਂ ਨੇ, ਤਾਂ ਭਾਰਤੀਆਂ ਦੇ ਵੱਲੋਂ ਪਲਾਨ ਵੀ ਬਣਾਏ ਗਏ ਹੋਣਗੇ ਕਿ ਇਸ ਇਸ ਜਗ੍ਹਾ ਤੇ ਘੁੰਮਣ ਜਾਣਾ ਹੈ। ਤਾਂ ਉਹਨਾਂ ਦੇ ਵਿੱਚੋਂ ਹਾਲੈਂਡ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ, ਥਾਈਲੈਂਡ ਹੋ ਗਿਆ, ਇਟਲੀ ਹੋ ਗਿਆ, ਇੱਥੇ ਜਾਣਾ ਜ਼ਿਆਦਾ ਭਾਰਤੀ ਜਿਹੜੇ ਪਸੰਦ ਕਰਦੇ ਨੇ। ਤਾਂ ਹੁਣ ਜੇਕਰ ਕੈਨੇਡਾ ਤੇ ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਇਹ ਭਾਰਤੀਆਂ ਨੂੰ ਵੀਜ਼ਾ 10 ਸਾਲ ਦੇ ਲਈ ਦਿੰਦੇ ਨੇ, ਉਸ ਤੋਂ ਬਾਅਦ 10 ਸਾਲ ਤੋਂ ਬਾਅਦ ਵੀਜ਼ੇ ਦੀ ਮਿਆਦ ਵਧਾਈ ਜਾਂਦੀ ਹੈ। ਪਰ ਜੇਕਰ ਯੂਰਪ ਕੰਟਰੀ ਦੀ ਗੱਲ ਕੀਤੀ ਜਾਵੇ ਤਾਂ ਜਿੰਨੇ ਕੁ ਸਾਲ ਦਾ, ਯਾਨੀ ਕਿ ਜੇਕਰ ਤੁਹਾਡਾ 2 ਸਾਲ ਦਾ ਵੀਜ਼ਾ ਲੱਗਾ ਜਾਂ ਕੁਝ ਕੁ ਮਹੀਨਿਆਂ ਦਾ ਲੱਗਾ ਟੂਰਿਸਟ ਵੀਜ਼ਾ, ਤਾਂ ਜੇਕਰ ਤੁਸੀਂ ਉਸੇ ਮਹੀਨੇ ਦੇ ਵਿੱਚ ਜਾਂਦੇ ਹੋ ਅਤੇ ਜੇਕਰ ਉਸੇ ਮਹੀਨੇ ਵਿੱਚ ਤੁਸੀਂ ਨਹੀਂ ਵੀ ਜਾਂਦੇ ਤਾਂ ਤੁਹਾਡਾ ਵੀਜ਼ੇ ਦੀ ਮਿਆਦ ਜਿਹੜੀ ਖਤਮ ਹੋ ਜਾਂਦੀ ਹੈ, ਮੁੜ ਤੋਂ ਇੱਕ ਵਾਰ ਫਿਰ ਤੁਹਾਨੂੰ ਵੀਜ਼ਾ ਲਗਵਾਉਣਾ ਪੈਂਦਾ ਹੈ। ਪਰ ਹੁਣ ਯੂਰੋਪੀਅਨ ਯੂਨੀਅਨ ਨੇ ਐਲਾਨ ਕਰ ਦਿੱਤਾ ਹੈ ਕਿ ਹੁਣ ਮਲਟੀਪਲ ਐਂਟਰੀ ਵੀਜ਼ਾ ਮਿਲੇਗਾ, ਯਾਨੀ ਕਿ ਜੇਕਰ ਤੁਹਾਨੂੰ ਪਹਿਲਾਂ 2 ਸਾਲ ਦਾ ਵੀਜ਼ਾ ਮਿਲੇਗਾ, 2 ਸਾਲ ਦੇ ਅੰਦਰ ਤੁਸੀਂ ਟਾਈਮ ਤੇ ਵਾਪਸ ਆ ਜਾਂਦੇ ਹੋ ਤਾਂ ਉਹੀ ਵੀਜ਼ੇ ਦੀ ਮਿਆਦ ਜਿਹੜੀ 5 ਸਾਲ ਹੋਰ ਵਧਾ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਤੁਸੀਂ ਕਿਸੇ ਵੀ ਯੂਰੋਪੀਅਨ ਕੰਟਰੀ ਦੇ ਵਿੱਚ ਜਾ ਕੇ ਘੁੰਮ ਫਿਰ ਸਕਦੇ ਹੋ। ਯੂਰੋਪੀਅਨ ਯੂਨੀਅਨ ਨੇ ਭਾਰਤੀ ਲੋਕਾਂ ਦੇ ਲਈ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ 5 ਸਾਲ ਦੇ ਲਈ ਮਲਟੀਪਲ ਐਂਟਰੀ ਵੀਜ਼ਾ ਦੇਣ ਦਾ ਐਲਾਨ ਕਰ ਦਿੱਤਾ। ਯਾਨੀ ਕਿ ਪਹਿਲਾਂ ਭਾਰਤੀ ਲੋਕ ਜਿਹੜੇ ਨੇ ਉਹ ਘੁੰਮਣ ਫਿਰਨ ਦਾ ਇੱਕ ਤਾਂ ਸ਼ੌਕੀਨ ਨੇ ਤੇ ਦੂਜਾ ਉਹਨਾਂ ਨੂੰ ਘੁੰਮਣ ਦੇ ਲਈ ਯੂਰਪ ਕੰਟਰੀਆਂ ਦੇ ਵਿੱਚ ਜਾਣਾ ਪੈਂਦਾ ਸੀਗਾ, ਤੇ ਉਸੇ ਦੌਰਾਨ ਯੂਰਪ ਕੰਟਰੀਆਂ ਦੇ ਵਿੱਚ 29 ਅਜਿਹੇ ਦੇਸ਼ ਆਉਂਦੇ ਨੇ ਜਿੱਥੇ ਕਿ ਘੁੰਮਣ ਫਿਰਨ ਦਾ ਭਾਰਤੀ ਸ਼ੌਂਕ ਰੱਖਦੇ ਨੇ। ਤਾਂ ਹੁਣ ਤੁਹਾਨੂੰ ਸਿਰਫ ਇੱਕ ਕੰਟਰੀ ਦੇ ਵਿੱਚ ਹੀ ਵੀਜ਼ਾ ਲੈਣ ਦੀ ਲੋੜ ਪਵੇਗੀ, ਜਿਸ ਤੋਂ ਬਾਅਦ ਫਿਰ ਪਹਿਲਾਂ ਤੁਹਾਨੂੰ 2 ਸਾਲ ਦਾ ਵੀਜ਼ਾ ਮਿਲੇਗਾ, ਫਿਰ ਉਸੇ ਵੀਜ਼ੇ ਨੂੰ 5 ਸਾਲ ਦੀ ਹੋਰ ਵਧਾ ਦਿੱਤਾ ਜਾਵੇਗਾ, ਯਾਨੀ ਕਿ ਮਿਆਦ ਵੱਧ ਜਾਵੇਗੀ, ਜਿਸ ਤੋਂ ਬਾਅਦ ਫਿਰ ਤੁਸੀਂ ਕਿਸੇ ਵੀ 29 ਦੇਸ਼ਾਂ ਦੇ ਵਿੱਚੋਂ ਜਾ ਸਕਦੇ ਹੋ ਵਿਦਆਊਟ ਵੀਜ਼ਾ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਭਾਰਤੀਆਂ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਜ਼ਿਆਦਾਤਰ ਇਟਲੀ ਹੋ ਗਿਆ, ਜਰਮਨੀ ਹੋ ਗਿਆ, ਹਾਲੈਂਡ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ, ਥਾਈਲੈਂਡ ਹੋ ਗਿਆ, ਅਜਿਹੇ ਦੇਸ਼ਾਂ ਦੇ ਵਿੱਚ ਜਾਣ ਦਾ ਸ਼ੌਂਕ ਰੱਖਦੇ ਨੇ। ਇਸ ਦੇ ਨਾਲ ਹੀ ਹੁਣ ਯੂਰੋਪੀਅਨ ਯੂਨੀਅਨ ਨੇ ਇਹ ਐਲਾਨ ਭਾਰਤੀਆਂ ਦੇ ਲਈ ਵੱਡਾ ਕੀਤਾ ਹੈ ਕਿ ਹੁਣ ਜਿਹੜੇ ਭਾਰਤੀ ਨੇ ਉਹਨਾਂ ਨੂੰ ਮਲਟੀਪਲ ਐਂਟਰੀ ਵੀਜ਼ਾ ਦਿੱਤਾ ਜਾਵੇਗਾ। ਪਹਿਲਾਂ ਵੀਜ਼ੇ ਦੀ ਮਿਆਦ ਜਿਹੜੀ ਹੈ 2 ਸਾਲ ਹੋਵੇਗੀ। ਜਦੋਂ ਤੁਸੀਂ 2 ਸਾਲ ਦੇ ਅੰਦਰ ਅੰਦਰ ਪੂਰੇ ਟਾਈਮ ਤੇ ਹੀ ਜਾਂ ਟਾਈਮ ਤੋਂ ਪਹਿਲਾਂ ਹੀ ਵਾਪਸ ਆ ਜਾਂਦੇ ਹੋ ਤਾਂ ਫਿਰ ਤੁਹਾਡੇ ਵੀਜ਼ੇ ਦੀ ਮਿਆਦ ਜਿਹੜੀ ਹੈ 5 ਸਾਲ ਹੋਰ ਵਧਾ ਦਿੱਤੀ ਜਾਵੇਗੀ। ਯਾਨੀ ਕਿ ਤੁਹਾਨੂੰ ਜਿਹੜਾ ਵੀਜ਼ਾ ਬਾਰ-ਬਾਰ ਲੈਣ ਦੀ ਲੋੜ ਨਹੀਂ ਪਵੇਗੀ। ਤੁਹਾਨੂੰ ਸਿਰਫ ਇੱਕ ਵਾਰ ਵੀਜ਼ੇ ਦੇ ਦੌਰਾਨ ਹੀ ਜੇਕਰ ਤੁਸੀਂ ਟਾਈਮ ਤੇ ਵਾਪਸ ਆ ਜਾਂਦੇ ਹੋ ਤਾਂ ਤੁਹਾਨੂੰ ਪਹਿਲਾਂ 2 ਸਾਲ ਦਾ ਵੀਜ਼ਾ ਮਿਲੇਗਾ। ਉਸ ਤੋਂ ਬਾਅਦ ਜੇਕਰ ਤੁਸੀਂ ਟਾਈਮ ਤੇ ਵਾਪਸ ਆ ਜਾਂਦੇ ਹੋ ਤਾਂ ਫਿਰ ਤੁਹਾਡਾ ਉਹੀ ਵੀਜ਼ਾ ਜਿਹੜਾ 5 ਸਾਲ ਅੱਗੇ ਵਧਾ ਦਿੱਤਾ ਜਾਵੇਗਾ। ਤਾਂ ਯੂਰਪ ਕੰਟਰੀਆਂ ਦੇ ਵਿੱਚ 29 ਦੇਸ਼ ਅਜਿਹੇ ਆਉਂਦੇ ਨੇ ਜਿਸ ਦੇ ਵਿੱਚ ਭਾਰਤੀ ਅਕਸਰ ਘੁੰਮਣਾ ਫਿਰਨਾ ਪਸੰਦ ਕਰਦੇ ਨੇ, ਗਰਮੀ ਦੀਆਂ ਛੁੱਟੀਆਂ ਨੂੰ ਕੱਟਣਾ ਪਸੰਦ ਕਰਦੇ ਨੇ। ਤਾਂ ਹੁਣ ਗਰਮੀ ਦੀਆਂ ਛੁੱਟੀਆਂ ਵੀ ਆਉਣ ਵਾਲੀਆਂ ਨੇ, ਤਾਂ ਭਾਰਤੀਆਂ ਦੇ ਵੱਲੋਂ ਪਲਾਨ ਵੀ ਬਣਾਏ ਗਏ ਹੋਣਗੇ ਕਿ ਇਸ ਇਸ ਜਗ੍ਹਾ ਤੇ ਘੁੰਮਣ ਜਾਣਾ ਹੈ। ਤਾਂ ਉਹਨਾਂ ਦੇ ਵਿੱਚੋਂ ਹਾਲੈਂਡ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ, ਥਾਈਲੈਂਡ ਹੋ ਗਿਆ, ਇਟਲੀ ਹੋ ਗਿਆ, ਇੱਥੇ ਜਾਣਾ ਜ਼ਿਆਦਾ ਭਾਰਤੀ ਜਿਹੜੇ ਪਸੰਦ ਕਰਦੇ ਨੇ। ਤਾਂ ਹੁਣ ਜੇਕਰ ਕੈਨੇਡਾ ਤੇ ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਇਹ ਭਾਰਤੀਆਂ ਨੂੰ ਵੀਜ਼ਾ 10 ਸਾਲ ਦੇ ਲਈ ਦਿੰਦੇ ਨੇ, ਉਸ ਤੋਂ ਬਾਅਦ 10 ਸਾਲ ਤੋਂ ਬਾਅਦ ਵੀਜ਼ੇ ਦੀ ਮਿਆਦ ਵਧਾਈ ਜਾਂਦੀ ਹੈ। ਪਰ ਜੇਕਰ ਯੂਰਪ ਕੰਟਰੀ ਦੀ ਗੱਲ ਕੀਤੀ ਜਾਵੇ ਤਾਂ ਜਿੰਨੇ ਕੁ ਸਾਲ ਦਾ, ਯਾਨੀ ਕਿ ਜੇਕਰ ਤੁਹਾਡਾ 2 ਸਾਲ ਦਾ ਵੀਜ਼ਾ ਲੱਗਾ ਜਾਂ ਕੁਝ ਕੁ ਮਹੀਨਿਆਂ ਦਾ ਲੱਗਾ ਟੂਰਿਸਟ ਵੀਜ਼ਾ, ਤਾਂ ਜੇਕਰ ਤੁਸੀਂ ਉਸੇ ਮਹੀਨੇ ਦੇ ਵਿੱਚ ਜਾਂਦੇ ਹੋ ਅਤੇ ਜੇਕਰ ਉਸੇ ਮਹੀਨੇ ਵਿੱਚ ਤੁਸੀਂ ਨਹੀਂ ਵੀ ਜਾਂਦੇ ਤਾਂ ਤੁਹਾਡਾ ਵੀਜ਼ੇ ਦੀ ਮਿਆਦ ਜਿਹੜੀ ਖਤਮ ਹੋ ਜਾਂਦੀ ਹੈ, ਮੁੜ ਤੋਂ ਇੱਕ ਵਾਰ ਫਿਰ ਤੁਹਾਨੂੰ ਵੀਜ਼ਾ ਲਗਵਾਉਣਾ ਪੈਂਦਾ ਹੈ। ਪਰ ਹੁਣ ਯੂਰੋਪੀਅਨ ਯੂਨੀਅਨ ਨੇ ਐਲਾਨ ਕਰ ਦਿੱਤਾ ਹੈ ਕਿ ਹੁਣ ਮਲਟੀਪਲ ਐਂਟਰੀ ਵੀਜ਼ਾ ਮਿਲੇਗਾ, ਯਾਨੀ ਕਿ ਜੇਕਰ ਤੁਹਾਨੂੰ ਪਹਿਲਾਂ 2 ਸਾਲ ਦਾ ਵੀਜ਼ਾ ਮਿਲੇਗਾ, 2 ਸਾਲ ਦੇ ਅੰਦਰ ਤੁਸੀਂ ਟਾਈਮ ਤੇ ਵਾਪਸ ਆ ਜਾਂਦੇ ਹੋ ਤਾਂ ਉਹੀ ਵੀਜ਼ੇ ਦੀ ਮਿਆਦ ਜਿਹੜੀ 5 ਸਾਲ ਹੋਰ ਵਧਾ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਤੁਸੀਂ ਕਿਸੇ ਵੀ ਯੂਰੋਪੀਅਨ ਕੰਟਰੀ ਦੇ ਵਿੱਚ ਜਾ ਕੇ ਘੁੰਮ ਫਿਰ ਸਕਦੇ ਹੋ।